ਕਾਫ਼ੀ ਸਮਾਂ ਪਹਿਲਾਂ ਦੀ ਗੱਲ ਆ ਜੀ, ਮੇਰੇ ਖਿਆਲ ਹੋਣਗੇ ਅੱਜ ਤੋਂ ਕੋਈ 25 ਕੁ ਸਾਲ ਘੱਟੋ ਘੱਟ ਹੋਣਗੇ ਹੀ, ਹੈ ਨਾ, 25 ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਹੋਊ। ਉਦੋਂ ਮੈਂ ਪੜ੍ਹਦੀ ਪੁੜ੍ਹਦੀ ਹੁੰਦੀ ਸੀਗੀ ਤੇ ਉਦੋਂ ਨਾ ਦੂਜੇ ਟੈਲੀਵਿਜ਼ਨ ਹੁੰਦੇ ਸੀ ਜਿਨ੍ਹਾਂ ਦੇ ਗੇਟ ਲੱਗਿਆ ਹੁੰਦਾ ਸੀ ਇਸ ਤਰ੍ਹਾਂ ਕਰਕੇ ਲੱਕੜ ਜਿਹੀ ਦੇ, ਤੇ ਇਸ ਤਰ੍ਹਾਂ ਖੁੱਲ੍ਹਦਾ ਹੁੰਦਾ ਸੀ, ਹੈ ਨਾ। ਤੇ ਉਹ ਵੀ ਕਿਸੇ ਕਿਸੇ ਘਰ 'ਚ ਹੁੰਦੇ ਸੀ। ਸੋ ਉਦੋਂ ਅਸੀਂ ਮਲੇਰਕੋਟਲੇ ਰਹਿੰਦੇ ਹੁੰਦੇ ਸੀਗੇ ਤੇ ਆਪਣੇ ਘਰ ਉਹ ਟੀਵੀ ਸੀਗਾ ਤੇ ਆਲੇ ਦੁਆਲੇ ਦੇ ਸਾਰੇ ਬੱਚੇ ਸੀਗੇ ਜਿਹੜੇ, ਉਹ ਲੇਡੀਜ਼ ਵੀ ਜਦੋਂ ਸਟਾਰਟਿੰਗ 'ਚ ਲਿਆ ਲਿਆ ਸੀਗਾ, ਸਾਰੀਆਂ ਲੇਡੀਜ਼ ਵੀ ਆਲੇ ਦੁਆਲੇ ਦੀਆਂ ਉਹ ਰੋਜ਼ ਟੀਵੀ ਦੇਖਣ ਆਉਂਦੀਆਂ ਹੁੰਦੀਆਂ ਸੀ। ਬੱਚਿਆਂ ਨੇ ਨੀਚੇ ਬੈਠ ਜਾਣਾ, ਲੇਡੀਜ਼ ਨੇ ਮੰਜਿਆਂ ਤੇ ਜਾਂ ਕੁਰਸੀਆਂ ਤੇ ਇਸ ਤਰ੍ਹਾਂ ਬੈਠ ਜਾਣਾ। ਸ਼ਾਮ ਨੂੰ ਨਾ ਐਨ ਕਮਰਾ ਭਰ ਜਾਂਦਾ। ਫਿਰ ਸਾਡੇ ਨਾ ਚਾਚਾ ਜੀ ਨੂੰ ਸ਼ੌਕ ਸੀਗਾ, ਉਹਨਾਂ ਨੇ ਕਹਿਣਾ, "ਚਲੋ ਕੁੜੀਓ, ਤੁਹਾਨੂੰ ਫਿਲਮ ਦਿਖਾਵਾਂ।" ਉਹਨਾਂ ਨੇ VCR ਲੈ ਕੇ ਆਉਣਾ, ਉਦੋਂ VCR ਲੈ ਕੇ ਆਉਂਦੇ ਸੀ, ਅੱਜ ਕੱਲ੍ਹ ਘਰ ਘਰ ਫਿਲਮਾਂ ਚੱਲੀ ਜਾਂਦੀਆਂ ਨੇ। VCR ਲੈ ਕੇ ਆਉਂਦੇ, ਫਿਰ ਪੂਰੀ ਪੂਰੀ ਰਾਤ ਅਸੀਂ ਬੈਠ ਕੇ ਪੰਜਾਬੀ ਫਿਲਮਾਂ ਦੇਖੀ ਜਾਂਦੇ। ਤੇ ਉਹ ਦਿਨ ਵੀ ਬੜੇ ਵਧੀਆ ਸੀਗੇ, ਬੜੇ ਪਿਆਰੇ ਸੀਗੇ, ਜਦੋਂ ਇਕੱਠੇ ਬੈਠ ਕੇ ਆਪਾਂ ਸਾਰੇ ਟੀਵੀ ਦੇਖਦੇ ਸੀ। ਹੁਣ ਤਾਂ ਘਰ ਦੇ ਮੈਂਬਰ ਨਹੀਂ ਇਕੱਠੇ ਹੈਗੇ, ਮੈਂਬਰ ਇਕੱਠੇ ਬੈਠਣ ਕਿੱਥੋਂ, ਮੈਂਬਰ ਇਕੱਠੇ ਹੁੰਦੇ ਹੀ ਨਹੀਂ ਆ, ਕੋਈ ਕਿਤੇ ਆ, ਕੋਈ ਕਿਤੇ ਆ, ਹੈ ਨਾ। ਤੇ ਉਹ ਟਾਈਮ ਬਹੁਤ ਵਧੀਆ ਸੀਗਾ ਜਦੋਂ ਗਲੀ ਗੁਆਂਢ ਵੀ ਇਕੱਠਾ ਹੋ ਕੇ ਸਾਰੇ ਟੀਵੀ ਦੇਖਦੇ ਸੀਗੇ ਤੇ ਨਾਲੇ ਗੱਲਾਂ ਬਾਤਾਂ ਕਰਦੇ ਸੀ।